ਆਓ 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 ਆਓ, ਭੱਜੋ ਬਈ ਸਾਰੇ, ਆਜੋ ਰੋਟੀਆਂ ਖਾ ਲਓ। ਆ ਆ ਆ ਆ ਆ ਆ ਆ ਆ ਆ। ਲਓ ਜੀ, ਹੋ ਗਿਆ ਇਕੱਠ ਸਾਰੇ ਜਾਨਵਰਾਂ ਦਾ। ਟਰਕੀ ਸ਼ਰਕੀ, ਮੁਰਗੇ ਸ਼ੁਰਗੇ, ਫੈਂਸੀ, ਅਸੀਲ, ਆਰ ਆਈ ਆਰ ਸਾਰੇ ਆ ਗਏ। ਆਹ ਆਹ ਆਹ। ਲਓ ਜੀ, ਰੋਟੀਆਂ ਖਾਓ ਫਟਾਫਟ, ਚੱਕ ਦੋ ਫੱਟੇ। ਆ ਜਾਓ ਵੀ ਹੀਰ ਤੇ ਰਾਂਝਾ, ਤੁਸੀਂ ਵੀ ਆ ਜਾਓ। ਆਹ ਆਹ ਆਹ। ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ ਮਿੱਤਰੋ, ਠੀਕ ਠਾਕ ਹੋ? ਤਾਂ ਅੱਜ ਦੀ ਵੀਡੀਓ ਬਾਹਲੀ ਜ਼ਿਆਦੇ ਘੈਂਟ ਹੋਣ ਵਾਲੀ ਆ ਬਈ, ਕਿਉਂਕਿ ਆਪਣੀ ਇੱਕ ਮੁਰਗੀ ਨੇ ਹੋਰ ਬੱਚੇ ਕੱਢ ਲਏ। ਦੋ ਨੇ ਪਹਿਲਾਂ ਕੱਢੇ ਸੀ, ਇੱਕ ਨੇ ਹੋਰ ਕੱਢ ਲਏ, ਜਾਨੀ ਕਿ ਤਿੰਨ ਮੁਰਗੀਆਂ ਨੇ ਬੱਚੇ ਕੱਢ ਲਏ। ਆਜੋ ਫਿਰ ਤੁਹਾਨੂੰ ਦਿਖਾਉਂਦੇ ਆ ਬਈ ਉਧਰ ਆਪਣੀ ਮੁਰਗੀ ਬੱਚਿਆਂ ਵਾਲੀ ਜਿਹਨੇ ਬੱਚੇ ਕੱਢੇ ਨੇ। ਚਲੋ ਆਜੋ ਵੀ ਚੱਲੀਏ। ਨਾਲੇ ਬਈ ਆਪਾਂ ਆਹ ਜਾਲ ਜਿਹਾ ਚੁਕਾਉਣਾ ਬਈ, ਰਵੀ ਨੂੰ ਕਹਿ ਰੱਖਿਆ ਵੀ ਜਾਲ ਚੱਕ ਕੇ ਲੈ ਜਾ, ਤਾਂ ਬਈ ਉਹ ਕਿਤੇ ਬਾਹਰ ਗਿਆ ਹੋਇਆ ਸੀ, ਉਹਦਾ ਟਾਈਮ ਨਹੀਂ ਲੱਗਿਆ। ਤੇ ਬਹੁਤ ਸਾਰੇ ਭਰਾਵਾਂ ਨੇ ਪੁੱਛਿਆ ਵੀ ਜਾਲ ਵੇਚਦੇ ਹੋ? ਤਾਂ ਬਈ ਜਾਲ ਤਾਂ ਵੇਚਣਾ ਸੀ, ਪਰ ਪਹਿਲਾਂ ਰਵੀ ਨੇ ਕਹਿਤਾ, ਕਹਿੰਦਾ ਮੈਂ ਲੈਣਾ, ਤਾਂ ਮੈਂ ਕਿਹਾ ਚੱਲ ਬਈ ਤੂੰ ਰੱਖ ਲੈ ਹਨਾ, ਤਾਂ ਰਵੀ ਚੱਕ ਕੇ ਲੈ ਜੂਗਾ ਬਈ, ਉਹ ਬਾਹਰ ਗਿਆ ਹੋਇਆ ਸੀਗਾ। ਤਾਂ ਫਿਰ ਆ ਸਾਰੀ ਜਗ੍ਹਾ ਖੁੱਲ ਜੂ ਬਈ ਆਪਣੀ ਜਿੰਨੀ ਵੀ ਹੈਗੀ ਆ। ਇੱਧਰ ਆ ਬਈ ਆਪਣੀ ਮੁਰਗੀ ਜਿਹਨੇ ਬੱਚੇ ਕੱਢੇ ਨੇ ਨਵੇਂ, ਆਜੋ ਦਿਖਾਈਏ। ਦੇਖੋ ਬਈ, ਤਾਂ ਮਿੱਤਰੋ ਤੁਹਾਨੂੰ ਬਹੁਤ ਬਹੁਤ ਵਧਾਈਆਂ ਬਈ, ਆਪਣੀ ਆਹ ਮੁਰਗੀ ਨੇ ਬੱਚੇ ਕੱਢ ਲਏ। ਤੇ ਬੱਚੇ ਦੇਖੋ ਬਈ ਕਿੰਨੇ ਕੱਢ ਲਏ, ਆਜੋ ਗਿਣਦੇ ਆਂਗੇ। ਤਾਂ ਬਈ ਰਾਤ ਬੱਚੇ ਕੱਢੇ ਨੇ ਤੇ ਬੱਚੇ ਪੂਰੇ ਐਕਟਿਵ ਨੇ ਸਾਰੇ ਬਈ ਹਨਾ। ਇੱਕ ਦੋ ਤਿੰਨ ਚਾਰ ਪੰਜ ਛੇ, ਤਾਂ ਬਈ ਇਹਨੇ ਵੀ ਛੇ ਬੱਚੇ ਕੱਢ ਲਏ। ਛੇ ਬੱਚੇ ਕਾਲੀ ਨੇ ਕੱਢੇ ਨੇ, ਛੇ ਇਹਨੇ ਕੱਢ ਲਏ। ਤੇ ਇੱਧਰ ਬਈ ਆਂਡੇ ਪਏ ਨੇ ਕੁਛ ਕੁ, ਤਾਂ ਦੇਖਾਂਗੇ ਬਈ ਆਹ ਆਂਡਿਆਂ ਚੋਂ ਬੱਚੇ ਹੋਰ ਆਉਂਦੇ ਆ ਕਿ ਨਹੀਂ ਆਉਂਦੇ। ਤਾਂ ਜੇ ਆਉਣੇ ਹੋਏ ਤਾਂ ਅੱਜ ਅੱਜ ਦੇ ਵਿੱਚ ਆ ਜਾਣਗੇ ਹਨਾ, ਤਾਂ ਨਹੀਂ ਤਾਂ ਸਮਝ ਲਓ ਫਿਰ ਆਹ ਛੇ ਬੱਚੇ ਹੀ ਰਹਿਣਗੇ। ਇੱਧਰ ਆ ਬਈ ਤੂੰ ਛੋਟੂ, ਆਹ ਦੇਖੋ ਬਈ, ਆਹ ਬੱਚਾ ਪਿਓਰ ਵਾਈਟ ਆ ਜਮਾ, ਬਹੁਤ ਸੋਹਣਾ ਬੱਚਾ ਬਈ, ਅਸੀਲ ਹੈ ਵੀ, ਹਾਂ ਅਸੀਲ ਬੱਚਾ ਬਈ। ਇਹਨੂੰ ਛੱਡਦੇ ਆ ਆਪਾਂ ਤੇ ਆਹ ਦੇਖਦੇ ਆ। ਆਹ ਜਮਾ ਬਈ ਮੁਰਗੀ ਵਰਗਾ ਗਾ, ਰੰਗ ਮੁਰਗੀ ਵਰਗਾ, ਪਤਾ ਨਹੀਂ ਮੁਰਗਾ ਬਣੂ ਕਿ ਮੁਰਗੀ। ਤੇ ਲੱਤਾਂ ਦੇਖੋ ਬਈ ਕਿਹੋ ਜੀਆਂ ਨੇ, ਜਮਾ ਲਾਲ ਰੰਗ ਦੀਆਂ ਲੱਤਾਂ ਨੇ, ਨਾ ਹੀ ਕਾਲੀਆਂ ਨੇ ਨਾ ਹੀ ਹਨਾ ਚਿੱਟੀਆਂ ਨੇ। ਦੇਖੋ ਬੱਚਾ, ਦੇਖੋ ਬਈ, ਛਾਲ ਨਾ ਮਾਰੀ। ਦੇਖੋ ਆ ਵੀ ਬਹੁਤ ਪਿਆਰਾ ਬੱਚਾ। ਓਏ ਆ ਬੱਚਾ ਵੀ ਦੇਖੋ ਬਈ ਕਿੰਨਾ ਕਿਊਟ ਆ, ਬੜਾ ਪਿਆਰਾ ਬੱਚਾ ਹੈਗਾ। ਬਲੈਕ ਧਾਰੀਆਂ ਨੇ ਤੇ ਕਰੀਮ ਇਹਦਾ ਰੰਗ ਆ, ਤੇ ਲੱਤਾਂ ਦੇਖੋ ਬਈ ਕਿਹੋ ਜੀਆਂ ਨੇ। ਆ ਵੀ ਸੋਹਣਾ ਭਾਜਾ ਵੀ, ਵੈਰੀ ਗੁੱਡ। ਇੱਕ ਆ ਸੀ ਬਈ, ਆ ਵੀ ਬਹੁਤ ਪਿਆਰਾ ਗਾ, ਆ ਦੇਖੋ ਆ ਕਿਹੋ ਜਿਹਾ, ਇਹ ਵੀ ਬਾਹਲਾ ਸੋਹਣਾ ਬਈ, ਇਹ ਜ਼ਿਆਦੇ ਕਰੀਮ ਕਲਰ ਦਾ ਗਾ। ਲੈ ਵੀ ਭਾਜਾ ਤੂੰ ਵੀ। ਆ ਲੋ ਵੀ ਤੁਹਾਡੀ ਫੀਡ ਚੱਕੋ, ਇੱਥੋਂ ਖਾਓ ਦਾਣੇ, ਖਵਾ ਵੀ ਸਾਰੇ ਬੱਚਿਆਂ ਨੂੰ, ਖਾਓ ਖਾਓ ਖਾਓ, ਸ਼ਾਬਾਸ਼। ਦੇਖੋ ਵੀ ਸਾਰੇ ਬੱਚੇ ਖਾਣ ਲੱਗ ਗਏ ਬਈ ਫੀਡ।
ਹਲੇ ਕੁਛ ਕੁ ਲੱਗੇ, ਕੁਛ ਕੁ ਨਹੀਂ ਲੱਗੇ। ਆਹ ਦੇਖੋ ਮੂੰਹ ਮਾਰਦੇ ਆ ਬਈ, ਬਸ ਲਾਗੇ ਆਣਗੇ ਹਨਾ ਹੌਲੀ ਹੌਲੀ। ਤੇ ਆਹ ਪਾਣੀ ਰੱਖ ਦਿੰਨੇ ਇਹਨਾਂ ਨੂੰ। ਆਹ ਪਿਆ ਪਾਣੀ, ਚੱਕੋ ਬਈ, ਆਹ ਸੀ ਪਾਣੀ, ਉਰੋਂ ਪਾਣੀ ਪੀਓ। ਪਾਣੀ ਤਾਂ ਪੀਂਦੇ ਨੇ ਬਈ। ਲਓ ਜੀ, ਪਾਣੀ ਤਾਂ ਲਾਗੇ ਪੀਣ। ਆ ਪੀ ਲਿਆ ਬੱਚੇ ਨੇ ਪਾਣੀ, ਦੇਖੋ ਪੀਲਾ ਪੀਲਾ ਪੀਲਾ। ਲਓ ਜੀ, ਪੀ ਲਿਆ ਪਾਣੀ। ਤਾਂ ਬਈ ਫੀਡ ਤੇ ਪਾਣੀ ਦੋਨੇ ਚੀਜ਼ਾਂ ਹੋ ਗਈਆਂ। ਕਰਦੇ ਆ ਬੰਦ। ਹਾਂ ਵੀ ਵੱਡਿਓ, ਆ ਜਾਓ ਖਾਓ। ਆ ਤਾਂ ਵਾਹਵਾ ਹੋ ਗਏ, ਚੱਕ ਦੋ ਫੱਟੇ। ਦੇਖੋ ਬਈ ਖੰਭ ਆਉਣ ਲੱਗ ਗਏ ਉਤਲੇ, ਜਿਹੜੇ ਵੱਡੇ ਖੰਭ ਹੁੰਦੇ ਹੁੰਦੇ ਆ ਹਨਾ, ਉਹ ਆਉਣ ਲੱਗ ਗਏ ਇਹਨਾਂ ਦੇ। ਤਿੰਨ ਬਲੈਕ ਨੇ, ਇੱਕ ਡੱਬਾ ਆ ਚਿੱਟਾ ਡੱਬਾ। ਤੇ ਆਹ ਸੀ ਪਾਣੀ ਇਹਨਾਂ ਦਾ। ਲਓ ਬਈ ਪਾਣੀ ਪੀ ਲਓ। ਆ ਆ ਆ ਖੜ ਜਾ ਖੜ ਜਾ, ਇੱਥੇ ਹੀ ਖੜ ਜਾ, ਛਾਲ ਨਾ ਮਾਰੀਂ ਥੱਲੇ। ਆ ਗਈ ਤੇਰੀ ਫੀਡ, ਚੱਲ ਚੱਲ ਪਿੱਛੇ ਹੋ। ਛਾਲ ਮਾਰਨ ਲੱਗੀ ਸੀ। ਚੱਲ ਚੱਲ ਪਰਾਂ ਹੋ ਜਾ, ਇੱਥੇ ਹੀ ਰੱਖਦੇ ਆ ਤੁਹਾਡੇ ਕੋਲੇ। ਆ ਜਾਓ ਵੀ, ਭੱਜਿਓ ਸਾਰੇ। ਆਹ ਦੇਖੋ ਬਈ ਬੱਚੇ ਕਿੱਡੇ ਵੱਡੇ ਹੋ ਗਏ। ਆਹ ਬੱਚੇ ਉਹਨਾਂ ਨਾਲੋਂ ਵੀ ਜ਼ਿਆਦਾ ਵੱਡੇ ਦਿਖਦੇ ਆ ਬਈ ਜਿਹੜੇ ਸਭ ਤੋਂ ਪਹਿਲਾਂ ਨਿਕਲੇ ਸੀ। ਬਾਕੀ ਬਈ ਆਹ ਮੁਰਗੀ ਕੇਅਰ ਬਹੁਤ ਵਧੀਆ ਤਰੀਕੇ ਨਾਲ ਕਰਦੀ ਆ। ਤੇ ਆ ਜਾਓ ਪਾਣੀ ਵੀ ਰੱਖ ਦਈਏ ਇਹਨਾਂ ਦਾ। ਪਾਣੀ ਬਈ ਇਹਨਾਂ ਦਾ ਵੱਡਾ ਫੀਡਰ ਆ, ਦੇਖੋ ਪਾਣੀ ਵਾਲਾ ਆ ਵੱਡਾ ਫੀਡਰ ਦੇਤਾ ਇਹਨਾਂ ਨੂੰ। ਆ ਜਾਓ ਵੀ ਇੱਥੋਂ ਪਾਣੀ ਪੀ ਲਿਓ। ਆ ਚੂਚਿਆਂ ਨੂੰ ਬਾਹਰ ਛੱਡਣ ਦੀ ਸਲਾਹ ਸੀ ਵੀ ਬਾਹਰ ਕੱਢਾਂਗੇ, ਪਰ ਬਈ ਬਾਹਰ ਗਰਮੀ ਬਹੁਤ ਆ, ਵਿਚਾਰੇ ਬਿਮਾਰ ਹੋ ਜਾਣਗੇ। ਤੇ ਉਰੇ ਦੇਖੋ ਬਈ ਪਾਣੀ ਪੂਣੀ ਪੀ ਜਾਂਦੇ ਨੇ ਹਨਾ, ਠੰਡਾ ਖੁੱਡਾ ਗਾ ਉਰੇ, ਠੀਕ ਆ ਬਈ। ਬਾਹਰ ਯਾਰ ਹਨਾ ਬਿਮਾਰ ਹੋ ਸਕਦੇ ਆ, ਹੁਣ ਨਹੀਂ ਆਪਾਂ ਕੱਢਦੇ, ਗਰਮੀ ਬਹੁਤ ਜ਼ਿਆਦੇ ਆ। ਜਾਂ ਤਾਂ ਕੱਢਾਂਗੇ ਜਮਾਂ ਸਵੇਰੇ ਜਾਂ ਫਿਰ ਬਈ ਸ਼ਾਮ ਨੂੰ। ਸ਼ਾਮ ਨੂੰ ਵੀ ਕੱਢਣ ਦਾ ਫਾਇਦਾ ਨਹੀਂ, ਤੜਕੀ ਤੜਕੀ ਕੱਢਣ ਦਾ ਫਾਇਦਾ ਬਈ ਜਮਾਂ ਸਵੇਰੇ ਘੰਟਾ ਕੁ ਹਨਾ। ਤਾਂ ਬਈ ਇੱਕ ਵਾਰੀ ਕਰਦੇ ਆ ਬੰਦ, ਦਾਣਾ ਪਾਣੀ ਇਹਨਾਂ ਦਾ ਹੋ ਗਿਆ, ਅੱਗੇ ਚੱਲਦੇ ਆ। ਮਿੱਤਰੋ ਕਬੂਤਰਾਂ ਦਾ ਖਾਣਾ ਦਾਣਾ ਤਿਆਰ ਕਰ ਲਿਆ ਬਈ ਆਪਾਂ, ਟਰੇਆਂ 'ਚ ਪਾ ਲਏ ਦਾਣੇ, ਭਾਂਡਿਆਂ 'ਚ ਪਾ ਲਿਆ ਪਾਣੀ। ਪਹਿਲਾਂ ਤਾਂ ਬਈ ਵੱਡੀਆਂ ਜੋੜੀਆਂ ਨੂੰ ਰੱਖਦੇ ਆ, ਇਹਨਾਂ ਨੂੰ ਬਹੁਤ ਜ਼ਿਆਦਾ ਤੇਹ ਲੱਗ ਰਹੀ ਆ ਬਈ, ਤੇ ਨਾਲੇ ਇਹਨਾਂ ਦਾ ਖਾਣਾ ਰੱਖੀਏ। ਪਹਿਲਾਂ ਪਾਣੀ ਰੱਖ ਦਿੰਨੇ ਆ। ਖੜ ਜੋ ਵੀ, ਆ ਪਿਆ ਤੁਹਾਡਾ ਪਾਣੀ। ਰੁਕ ਜਾਓ ਰੁਕ ਜਾਓ, ਬਾਹਰ ਨਾ ਆ ਜਿਓ। ਇਹ ਬਈ ਆਪਣੇ ਲੱਗੇ ਨਹੀਂ ਹੋਏ, ਜੋੜੇ ਨਵੇਂ ਨੇ ਸਾਰੇ। ਆ ਜਾਓ ਵੀ ਸਾਰੇ, ਭੱਜਿਓ ਕੇਰਾ ਭੱਜਿਓ, ਆ ਜਾਓ, ਪੀਓ ਪਾਣੀ ਪਹਿਲਾਂ ਤਾਂ, ਫੇਰ ਰੱਖਦੇ ਆਂ ਦਾਣੇ ਤੁਹਾਨੂੰ। ਆ ਜੋੜਾ ਦੁਬਾਰੇ ਆਂਡੇ ਰੱਖੂਗਾ ਬਈ। ਉਹ ਦੇਖੋ ਰੱਤਾ ਕਬੂਤਰ ਮਗਰ ਮਗਰ ਫਿਰਦਾਗਾ। ਇਹ ਉਹੀ ਜੋੜਾ ਬਈ ਜਿਨ੍ਹਾਂ ਨੇ ਪਹਿਲਾਂ ਉੱਥੇ ਨੀਲਾ ਬੱਚਾ ਕੱਢਿਆ ਹੋਇਆ ਖੂੰਜੇ 'ਚ। ਲਓ ਜੀ ਇੱਧਰ ਪਾਣੀ ਪੀ ਲਿਆ ਬਈ ਸਾਰਿਆਂ ਨੇ ਲਗਭਗ, ਆਹ ਜੋੜੀ ਰਹਿ ਗਈ ਆਖਰੀ। ਲਓ ਜੀ ਤੁਸੀਂ ਵੀ ਪੀ ਲਓ।
ਤਾਂ ਚੱਕੋ ਬਈ, ਪਾਣੀ ਪੂਣੀ ਪੀ ਲਿਆ ਇਹਨਾਂ ਨੇ। ਬਾਕੀ ਖੁੱਡੇ ਦੀ ਸਫਾਈ ਕਰ ਰੱਖੀ ਆ, ਨਾਲੇ ਛਿੜਕ ਰੱਖਿਆ ਪਾਣੀ ਤਾਂ ਕਿ ਠੰਡਾ ਰਵੇ। ਤੇ ਉਸ ਤੋਂ ਬਾਅਦ ਬਈ ਇੱਧਰ ਪਏ ਨੇ ਇਹਨਾਂ ਦੇ ਦਾਣੇ, ਆਹ ਦਾਣੇ ਆ ਬਈ, ਆਜੋ ਰੱਖੀਏ। ਆਜੋ ਵੀ ਹੁਣ ਖਾਓ ਤੁਸੀਂ ਦਾਣੇ। ਆ ਆ ਆ ਆ ਆਇਓ ਭੱਜਿਓ, ਆ ਆ ਆ ਆ ਆ ਭੱਜਿਓ ਵੀ ਸਾਰੇ। ਕਬੂਤਰ ਬਈ ਲਗਭਗ ਸਾਰੇ ਆ ਗਏ ਬਈ ਥੱਲੇ ਦਾਣੇ ਤੇ। ਲਓ ਜੀ, ਟੋਟਲੀ ਸਾਰੀਆਂ ਜੋੜੀਆਂ ਆ ਗਈਆਂ ਬਈ ਦਾਣਿਆਂ ਤੇ। ਖਾਓ ਵੀ ਰੱਜ ਕੇ, ਕਰੋ ਪੇਟ ਪੂਜਾ। ਹੁਣ ਵਾਰੀ ਆ ਗਈ ਬਈ ਬੱਚਿਆਂ ਦੀ। ਆ ਜਾਓ ਵੀ ਬੱਚੋ, ਤੁਸੀਂ ਵੀ ਆ ਜਾਓ, ਭੱਜਿਓ। ਆ ਆ ਖਾਓ ਦਾਣੇ। ਆ ਆ ਆ ਆ ਆ ਉੱਡ ਕੇ ਆ ਜਾਓ, ਸ਼ਾਬਾਸ਼, ਵੈਰੀ ਗੁੱਡ। ਆ ਜਾਓ ਵੀ, ਆ ਰਹਿ ਗਏ ਇੱਕ ਦੋ ਬਸ, ਆ ਜਾਓ ਵੀ ਜਿਹੜੇ ਰਹਿ ਗਏ। ਲਓ ਜੀ, ਆ ਗਏ ਸਾਰੇ। ਤਾਂ ਬਈ ਹੁਣ ਆਪਾਂ ਇਹਨਾਂ ਨੂੰ ਇੱਕ ਦਿਨ ਤੱਕ ਬਾਹਰ ਕੱਢਾਂਗੇ ਤੇ ਡਾਈਆਂ ਕਰਾ ਕੇ ਉਦੋਂ ਬਾਅਦ ਰੰਗ ਲਾਵਾਂਗੇ ਤੇ ਫਿਰ ਛੱਡਾਂਗੇ। ਆਤਰੋ ਤੇ ਚਾਤਰੋ, ਆ ਲਿਆਂਦਾ ਤੁਹਾਡਾ ਛੋਲਿਆਂ ਦਾ ਛਿਲਕਾ, ਆਜੋ ਫਿਰ ਖਵਾਈਏ ਤੁਹਾਨੂੰ। ਇਹਨਾਂ ਨੂੰ ਬਈ ਤੂੜੀ ਪਾਤੀ, ਇੱਧਰ ਦੇਖੋ ਤੂੜੀ ਪਾਤੀ, ਉੱਤੇ ਛਿੜਕਤਾ ਪਾਣੀ ਬਈ ਥੋੜਾ ਜਿਹਾ, ਤੇ ਆਹ ਛੋਲਿਆਂ ਦਾ ਛਿਲਕਾ ਬਈ ਆਹ ਪਾ ਦਿੰਨੇ ਆ ਦੋਨਾਂ ਨੂੰ, ਰਲਾ ਦਿੰਨੇ ਆ ਵਿੱਚ। ਖੜ ਜਾਓ ਬੇਟਾ, ਖੜ ਜਾਓ, ਐ ਨਹੀਂ ਖਾਣਾ ਹੈਗਾ, ਤੂੜੀ ਦੇ ਵਿੱਚ ਖਾਓ। ਸ਼ਾਬਾਸ਼, ਇੱਥੋਂ ਖਾਓ ਹੁਣ, ਵੈਰੀ ਗੁੱਡ। ਇੱਧਰ ਹੋ ਕੇ ਬੇਟਾ, ਚੱਲ ਇੱਧਰ ਦੀ ਖਾ ਲਾ, ਕਿਵੇਂ ਮਰਜ਼ੀ ਖਾ ਲਾ, ਤੇਰੀ ਮਰਜ਼ੀ ਆ। ਐ ਨਾ ਕਰ, ਮਾਰਨਾ ਉਹਦੇ, ਕਮਲੀ ਜੀ, ਤੇਰਾ ਅੱਡ ਪਾ ਰੱਖਿਆ ਉਹਦਾ, ਅੱਡਾ ਮਾਰਦੀ ਕਿਉਂ ਉਹਦੇ? ਦੇਖ ਲੈ ਵੀ ਸਾਈਡ ਤੇ ਤਾਂ ਹੋ ਜਾ, ਟੱਪਦਾ ਜਾਣ ਦੇ ਮੈਨੂੰ। ਲੈ ਐਡੀ ਆਕੜ ਖੋਰ, ਪਰਾਂ ਹੋ, ਉਹ ਪਰਾਂ ਹੋ ਜਾ, ਲੈ ਟੱਪਣੀ ਨਹੀਂ ਦਿੰਦੀ। ਆ ਲੈ ਪੁੱਤ, ਪਾਣੀ ਪੀ ਲਾ, ਸ਼ਾਬਾਸ਼। ਤਾਂ ਮਿੱਤਰੋ ਵੀ ਆਪਣੀ ਬੈਲਾ ਨੂੰ ਬਈ ਛੇ ਸੱਤ ਮਹੀਨਿਆਂ ਤੋਂ ਉੱਤੇ ਹੋ ਗਿਆ, ਇਹ ਹੀਟ 'ਚ ਨਹੀਂ ਆਈ। ਜਿਹੜੇ ਭਰਾਵਾਂ ਨੂੰ ਨੌਲੇਜ ਹੋਵੇ ਵੀ ਬਈ ਫੀਮੇਲ ਡੌਗ ਹਨਾ ਕਾਦੇ ਨਾਲ ਜਲਦੀ ਹੀਟ 'ਚ ਆਉਂਦੀ ਆ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਬਈ, ਕਿਉਂਕਿ ਬਈ ਆਪਾਂ ਇਹਦੀਆਂ ਦੋ ਹੀਟਾਂ ਟਪਾਤੀਆਂ, ਹੁਣ ਇਹ ਕ੍ਰਾਸ ਕਰਾਉਣੀਆਂ ਤੇ ਵੇਟ ਕਰੀ ਜਾਂਦੇ ਆ ਵੀ ਕਦੋਂ ਹੀਟ 'ਚ ਆਵੇ ਤੇ ਕ੍ਰਾਸ ਕਰਾਈਏ, ਪਰ ਬਈ ਇਹ ਹੀਟ 'ਚ ਨਹੀਂ ਆਈ ਜਾਂਦੀ ਯਾਰ। ਆਜੋ ਵੀ ਮਿੱਤਰੋ, ਕਰੀਏ ਆਂਡਿਆਂ ਦੀ ਕਲੈਕਸ਼ਨ। ਤਾਂ ਬਈ ਮਿੰਨੀ ਪੋਲਟਰੀ ਫਾਰਮ ਤੋਂ ਬਾਅਦ ਆਂਡੇ ਇੱਧਰ ਉੱਧਰ ਮੁਰਗੀਆਂ ਦੇਣ ਲੱਗ ਗਈਆਂ ਹੁਣ, ਤੇ ਆਜੋ ਦਿਖਾਉਂਦੇ ਕਿੱਥੇ ਕਿੱਥੇ ਧਰਦੀਆਂ ਨੇ। ਆ ਪਏ ਬਈ ਪਹਿਲਾਂ ਤਾਂ ਦੋ ਆਂਡੇ, ਇੱਕ, ਦੋ। ਬਾਕੀ ਗਰਮੀ ਕਰਕੇ ਆਂਡੇ ਘਟਾ ਗਈਆਂ ਮੁਰਗੀਆਂ। ਦੋ ਇੱਧਰ ਪਏ ਨੇ ਤੇ ਬਾਕੀ ਉਧਰ ਹਜੇ ਨਿਗਾਹ ਨਹੀਂ ਮਾਰੀ, ਉਹ ਤਾਹਾਂ ਵੀ ਚੜਦੀਆਂ ਹੁੰਦੀਆਂ ਨੇ, ਉਧਰ ਬਾਅਦ ਚੋਂ ਦੇਖਾਂਗੇ। ਪਹਿਲਾਂ ਜਿਹੜੇ ਦੇਖੇ ਹੋਏ ਨੇ ਉਹ ਚੱਕ ਲਈਏ ਤੇ ਬਾਕੀ ਪਏ ਨੇ ਇੱਧਰ। ਆ ਪਏ ਦੋ ਆਂਡੇ ਉਰੇ ਪਏ ਨੇ। ਆ ਇੱਕ ਮੈਨੂੰ ਲੱਗਦਾ ਭੰਨ ਰੱਖਿਆ ਇਹਨਾਂ ਨੇ। ਓਹੋ, ਚੁੰਝ ਮਾਰ ਕੇ ਭੰਨਤਾ ਬਈ। ਚਲੋ ਕੋਈ ਨਹੀਂ। ਲਓ ਜੀ, ਚਾਰ ਅੱਜ ਮਿਲੇ ਨੇ ਬਈ ਆਪਾਂ ਨੂੰ, ਚਾਰ ਆਂਡੇ ਪੂਰੇ ਸੈਟਅਪ ਦੇ ਵਿੱਚੋਂ, ਪੂਰੇ ਸੈਟਅਪ ਚੋਂ ਕੁੱਲ ਚਾਰ ਆਂਡੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਗਈ ਤੇ ਮੁਰਗੀਆਂ ਆਂਡੇ ਘਟਾ ਗਈਆਂ, ਤਾਂ ਕਰਕੇ ਇਹਨਾਂ ਦੇ ਨਿਆਰੇ ਵੱਜੇ ਪਏ ਨੇ ਹੁਣ ਬਈ। ਜਿੱਦਣ ਦੀ ਗਰਮੀ ਆਈ ਆ, ਪਾਣੀ ਦੇ ਵਿੱਚ ਹੀ ਰਹਿੰਦੇ ਨੇ ਚੱਤੋ ਪੈਰ। ਜਦੋਂ ਇਹਨਾਂ ਦਾ ਜੀ ਕਰਦਾ ਉਦੀ ਵੜ ਜਾਂਦੇ ਆ ਤੇ ਜਦੋਂ ਜੀ ਕਰਦਾ ਬਾਹਰ ਆ ਜਾਂਦੇ ਆ। ਆਂਡੇ ਉਂਡੇ ਧਰ ਲਓ ਬਈ ਤੁਸੀਂ ਵੀ, ਅਸੀਂ ਵੀ ਕਢਾ ਲਈਏ ਡੱਕ ਦੇ ਬੱਚੇ। ਹੈਂ, ਤਿੰਨ ਚਾਰ ਆਂਡੇ ਧਰੇ ਸੀ ਇਹਨਾਂ ਨੇ ਬਈ, ਮੁੜ ਕੇ ਹਟ ਗਏ, ਆਂਡੇ ਨਹੀਂ ਧਰੇ ਹੈਗੇ। ਤਾਂ ਬਈ ਧਰ ਲਾ ਹੀਰੇ ਆਂਡੇ ਉਂਡੇ, ਨਹੀਂ ਫਿਰ ਇੱਕ ਅੱਧੀ ਡੱਕ ਹੋਰ ਲਿਆ ਕੇ ਛੱਡਣੀ ਪਊ ਵਿੱਚ, ਫੇਰ ਲੱਗੂ ਆਂਡੇ ਧਰਨ। ਚਲੋ ਵੀ ਨਹਾਓ ਤੁਸੀਂ, ਭਾਜੋ ਨਹਾ ਲਓ। ਆਪਣੇ ਵਾਈਟ ਟਰਕੀ ਦੀ ਤੇ ਬਲੈਕ ਦੀ ਦੋਨਾਂ ਦੀ ਇੰਨੀ ਪੱਕੀ ਯਾਰੀ ਪੈ ਗਈ ਬਈ, ਸਾਰਾ ਦਿਨ ਇੱਕ ਦੂਜੇ ਦੇ ਨਾਲ ਰਹਿੰਦੇ ਨੇ। ਪਹਿਲਾਂ ਦੋ ਦਿਨ ਪੂਰਾ ਲੜੇ ਇਹ ਬਈ, ਹੁਣ ਜਮਾ ਨਹੀਂ ਲੜਦੇ ਹੈਗੇ। ਹੁਣ ਤਾਂ ਬਸ ਐਂ ਰਹਿੰਦੇ ਨੇ ਜਿਵੇਂ ਸਕੇ ਭਾਈ ਹੋਣ, ਹਨਾ। ਬਾਹਲਾ ਇੱਕ ਦੂਜੇ ਦੇ ਨਾਲ ਰਹਿੰਦੇ ਨੇ ਬਈ। ਦੇਖੋ ਫੀਮੇਲਾਂ ਵੀ ਛੱਡਤੀਆਂ ਇਹਨਾਂ ਨੇ, ਪਰ ਇਹ ਦੋਨੇ ਇੱਕ ਦੂਜੇ ਦੇ ਨਾਲ ਰਹਿੰਦੇ ਨੇ। ਹਾਂ ਵੀ ਠੀਕ ਹੋ ਤੁਸੀਂ? ਹੈਂ, ਇੰਨੀ ਪੱਕੀ ਲਿਹਾਜ਼ ਪੈ ਗਈ ਤੁਹਾਡੀ ਤਾਂ ਬਈ। ਜਿਹੜੀ ਵਾਈਟ ਟਰਕੀ ਫੀਮੇਲ ਆ, ਉਹ ਰੋਜ਼ ਆਂਡੇ ਧਰਦੀ ਆ ਤੇ ਉਹਦੇ ਆਂਡੇ ਆਪਾਂ ਇਕੱਠੇ ਕਰੀ ਜਾਂਦੇ ਆ। ਛੇ ਸੱਤ ਆਂਡੇ ਇਕੱਠੇ ਹੋ ਗਏ ਤੇ ਇਹਨਾਂ ਦੇ ਆਂਡੇ ਅੱਡ ਨੇ। ਤਾਂ ਆਪਾਂ ਛੇਤੀ ਛੇਤੀ ਆਂਡੇ ਇਕੱਠੇ ਕਰ ਲਈਏ ਪੰਦਰਾਂ ਸੋਲਾਂ, ਫਿਰ ਮਸ਼ੀਨ ਦੇ ਵਿੱਚ ਰੱਖ ਕੇ ਬੱਚੇ ਕਢਾਵਾਂਗੇ ਟਰਕੀਆਂ ਦੇ। ਇੱਧਰ ਬਈ ਮਾਂ ਤੇ ਧੀ ਦੋਨੇ ਮੋਹ ਪਿਆਰ ਕਰੀ ਜਾਂਦੀਆਂ ਨੇ। ਲਾਡੋ ਤੇ ਰਾਵੀ ਦੇਖੋ ਬਈ ਲੱਗ ਰਹੀਆਂ ਪਿਆਰ ਕਰਨ। ਦੇਖ ਬਈ ਕਿਵੇਂ ਚੱਟਦੀ ਆ ਮਾਂ। ਦੇਖੋ ਬਈ ਕਿੱਡੀ ਵੱਡੀ ਹੋ ਗਈ ਲਾਡੋ, ਹਨਾ, ਫਿਰ ਵੀ ਦੇਖੋ ਬਈ ਕਿੰਨਾ ਪਿਆਰ ਕਰਦੀ ਆ, ਹਨਾ, ਉਹਦੀ ਮਾਂ ਬਈ। ਦੇਖੋ ਕਿਵੇਂ ਚੱਟੀ ਜਾਂਦੀ ਆ, ਜਿਵੇਂ ਛੋਟੀ ਜੀ ਹੋਵੇ, ਐਂ ਚੱਟਦੀ ਆ ਬਈ ਜਿਵੇਂ ਕੁਛ ਕੁ ਦਿਨਾਂ ਦੀ ਹੋਵੇ। ਦੇਖੀ, ਦੇਖੋ ਬਈ ਕਿਵੇਂ ਚੱਟਦੀ ਆ। ਇਹ ਹੁੰਦਾ ਬਈ ਮਾਂ ਦਾ ਪਿਆਰ। ਦੇਖੋ ਬਈ ਕਿੱਡੀ ਵੱਡੀ ਹੋ ਗਈ, ਸਾਲ ਦੀ ਹੋ ਗਈ ਘੱਟੋ ਘੱਟ, ਇਹ ਸਾਲ ਤੋਂ ਵੀ ਉੱਤੇ ਹੋ ਗਈ ਹੋਣੀ, ਪਰ ਪਿਆਰ ਦੇਖੋ ਬਈ, ਦੇਖੋ ਕਿਵੇਂ ਚੱਟੀ ਜਾਂਦੀ ਜਿਵੇਂ ਹੁਣੀ ਹੁਣੀ ਸੂਈ ਹੋਵੇ। ਬਾਹਲਾ ਮੋਹ ਕਰਦੀ ਆ ਬਈ, ਬਾਹਲਾ ਜ਼ਿਆਦੇ ਯਾਰ। ਆ ਸੀ ਮਿੱਤਰੋ ਅੱਜ ਦੀ ਵੀਡੀਓ, ਕਿਉਂਕਿ ਕੱਲ ਨੂੰ ਜਾਣਾ ਆਪਾਂ ਬਾਜੀ ਤੇ, ਕੱਲ ਨੂੰ ਫੇਰ ਬਾਜੀ ਆ ਬਈ, ਤਾਂ ਕਰਕੇ ਹੁਣ ਦਿਓ ਇਜਾਜ਼ਤ। ਮਿਲਦੇ ਆ ਅਗਲੀ ਵੀਡੀਓ 'ਚ ਨਵੇਂ ਜਿਹੇ ਟੌਪਿਕ ਤੇ। ਚੈਨਲ ਕਰ ਲਓ ਸਬਸਕ੍ਰਾਈਬ, ਵੀਡੀਓ ਵਧੀਆ ਲੱਗੀ ਹੋਵੇ ਕਰ ਦਿਓ ਲਾਈਕ। ਰੱਬ ਰਾਖਾ ਜੱਟੋ। ਆ ਲੈ ਲੈ ਖਾ ਲਾ।